UK ਦਾ ਗੋਰਾ ਪੰਜਾਬ ਪੁਲਿਸ ਦਾ ਫੈਨ ਹੋ ਗਿਆ, ਧੰਨਵਾਦ ਕਰਦਾ ਨਹੀਂ ਥੱਕ ਰਿਹਾ, ਵਾਰ-ਵਾਰ ਧੰਨਵਾਦ ਕਰ ਰਿਹਾ ਹੈ ਤੇ ਖੁਸ਼ੀ ਦੇ ਵਿੱਚ ਤਾਂ ਭੰਗੜੇ ਤੱਕ ਪਾ ਰਿਹਾ। ਦਰਅਸਲ ਲੁਧਿਆਣਾ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਪਹਿਲਾਂ ਤਾਂ ਇਸ ਗੋਰੇ ਦੇ ਨਾਲ ਪੰਜਾਬ ਦੇ ਵਿੱਚ ਮਾੜੀ ਹੋ ਗਈ, ਕਿਉਂਕਿ Walk ਕਰਦੇ ਦਾ ਇੱਕ ਲੁਟੇਰਾ ਫੋਨ ਖੋ ਕੇ ਫਰਾਰ ਹੋ ਗਿਆ। CCTV ਤਸਵੀਰਾਂ ਵੀ ਸਾਹਮਣੇ ਆਈਆਂ, ਪਰ ਜਦੋਂ ਇਹ ਗੋਰਾ ਪੰਜਾਬ ਪੁਲਿਸ ਤੱਕ ਪਹੁੰਚਿਆ ਤਾਂ ਪੰਜਾਬ ਪੁਲਿਸ ਨੇ ਵੀ ਕਹਿਤਾ, ਹੁਣ ਤਾਂ ਤੁਹਾਡਾ ਫੋਨ ਅਸੀਂ ਲੱਭ ਕੇ ਦੇਵਾਂਗੇ। ਤੇ ਜਿਸ ਤੋਂ ਬਾਅਦ ਪੰਜਾਬ ਪੁਲਿਸ ਨੇ ਵੀ ਟਰੈਪ ਲਗਾ ਦਿੱਤਾ, ਲੁਟੇਰੇ ਨੂੰ ਘੰਟਿਆਂ ਦੇ ਵਿੱਚ, ਕੁਝ ਦਿਨਾਂ ਦੇ ਵਿੱਚ ਹੀ ਗ੍ਰਿਫਤਾਰ ਤੱਕ ਕਰ ਲਿਆ। ਤਾਂ ਪੂਰਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਇਸ ਗੋਰੇ ਦੇ ਚਿਹਰੇ ਤੇ ਖੁਸ਼ੀ ਵੇਖੀ ਜਾ ਸਕਦੀ ਹੈ। ਪੰਜਾਬ ਪੁਲਿਸ ਦੇ ਸਾਹਮਣੇ ਇਹ ਗੋਰਾ ਖੁਸ਼ੀ ਦੇ ਵਿੱਚ ਭੰਗੜੇ ਪਾ ਰਿਹਾ, ਵਾਰ-ਵਾਰ ਕਹਿ ਰਿਹਾ ਕਿ thank you, thank you, ਤੁਸੀਂ ਮੇਰਾ ਫੋਨ ਲੱਭ ਕੇ ਦੇ ਦਿੱਤਾ। ਤਾਂ ਪਹਿਲਾਂ ਤੁਹਾਨੂੰ CCTV ਤਸਵੀਰਾਂ ਦਿਖਾਉਂਦੇ ਆ ਕਿਸ ਤਰੀਕੇ ਦੇ ਨਾਲ ਇਸ ਜਿਹੜਾ ਗੋਰਾ ਹੈ ਫੋਨ ਖੋਇਆ ਜਾਂਦਾ ਲੁਟੇਰੇ ਦੇ ਵੱਲੋਂ। ਇੱਕ ਬਾਈਕ ਤੇ ਲੁਟੇਰਾ ਆਂਦਾ ਹੈ, Walk ਕਰਦੇ ਇਸ ਗੋਰੇ ਦੇ ਹੱਥੋਂ ਫੋਨ ਖੋਂਦਾ ਹੈ ਤੇ ਭੱਜ ਜਾਂਦਾ। ਪਿੱਛੇ ਪਿੱਛੇ ਹਾਲਾਂਕਿ ਜਿਹੜਾ ਗੋਰਾ ਹੁੰਦਾ ਹੈ ਭੱਜਣ ਦੀ ਕੋਸ਼ਿਸ਼ ਕਰਦਾ ਕਿ ਸ਼ਾਇਦ ਉਸ ਦਾ ਫੋਨ ਉਸ ਨੂੰ ਮਿਲ ਜਾਏ, ਪਰ ਇਹ ਜੋ ਬਾਈਕ ਸਵਾਰ ਹੁੰਦਾ ਹੈ ਉੱਥੋਂ ਦੀ ਭੱਜ ਜਾਂਦਾ। ਜਿਸ ਤੋਂ ਬਾਅਦ ਜੋ ਜਿਸ ਹੋਟਲ ਦੇ ਵਿੱਚ ਇਹ ਗੋਰਾ ਰਹਿੰਦਾ ਹੈ ਉਹਨਾਂ ਦੇ ਕੋਲ ਜਾਂਦਾ ਹੈ, ਮਦਦ ਦੀ ਗੁਹਾਰ ਲਗਾਉਂਦਾ ਹੈ, ਜਿਸ ਤੋਂ ਬਾਅਦ ਹੋਟਲ ਦਾ ਜੋ ਸਟਾਫ ਹੁੰਦਾ ਹੈ ਉਹ ਮਦਦ ਕਰਦਾ ਹੈ। ਪੰਜਾਬ ਪੁਲਿਸ ਕੋਲ ਸ਼ਿਕਾਇਤ ਜਾਂਦੀ ਹੈ, ਲੁਧਿਆਣਾ ਪੁਲਿਸ ਮਦਦ ਦੇ ਲਈ ਅੱਗੇ ਆਉਂਦੀ ਹੈ ਤੇ ਲੁਧਿਆਣਾ ਪੁਲਿਸ ਨੇ ਕੁਝ ਹੀ ਦਿਨਾਂ ਦੇ ਵਿੱਚ ਲੁਟੇਰੇ ਨੂੰ ਗ੍ਰਿਫਤਾਰ ਕਰ ਲਿਆ, ਇਸ ਗੋਰੇ ਨੂੰ ਉਸ ਦਾ ਫੋਨ ਵਾਪਸ ਕਰਵਾਇਆ। ਤਾਂ ਕਿਹਾ ਜਾਂਦਾ ਕਿ ਅਤਿਥੀ ਦੇਵੋ ਭਵ, ਤੇ ਜੇਕਰ ਪੰਜਾਬ ਦੇ ਵਿੱਚ ਕਿਸੇ ਅਤਿਥੀ ਦੇ ਨਾਲ ਮਾੜੀ ਹੋ ਜਾਵੇ ਤੇ ਇਹ ਕਿਵੇਂ ਹੋ ਸਕਦਾ ਹੈ? ਤੇ ਪੰਜਾਬ ਪੁਲਿਸ ਵੀ ਹੁਣ ਮਦਦ ਦੇ ਲਈ ਜਦੋਂ ਗੋਰੇ ਦੀ ਅੱਗੇ ਆਈ ਤਾਂ ਗੋਰਾ ਇੰਨਾ ਖੁਸ਼ ਹੋ ਗਿਆ ਕਿ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਭੰਗੜੇ ਪਾ ਰਿਹਾ ਹੈ। ਤਾਂ ਲੁਧਿਆਣਾ ਪੁਲਿਸ ਕਮਿਸ਼ਨਰ ਦੇ ਵੱਲੋਂ ਵੀ ਦੱਸਿਆ ਗਿਆ ਕਿ ਜਦੋਂ ਇਹ ਗੋਰਾ, ਜਿਸ ਦਾ ਨਾਮ ਮੈਥਿਊ ਜੌਨ ਦੱਸਿਆ ਜਾ ਰਿਹਾ ਹੈ, 8 ਜਨਵਰੀ ਨੂੰ ਇਹ ਭਾਰਤ ਦੇ ਵਿੱਚ ਆਇਆ ਸੀਗਾ, ਪੰਜਾਬ ਦੇ ਵਿੱਚ ਰੁਕਿਆ ਸੀ, ਲੁਧਿਆਣਾ ਦੇ ਵਿੱਚ, ਤੇ ਜਦੋਂ ਇਹ 19 ਜਨਵਰੀ ਨੂੰ Walk ਕਰ ਰਿਹਾ ਸੀ ਹੋਟਲ ਦੇ ਬਾਹਰ, ਤੇ ਇਸੇ ਦਰਮਿਆਨ ਇੱਕ ਲੁਟੇਰਾ ਆਉਂਦਾ ਹੈ, ਇਸ ਦੇ ਹੱਥੋਂ ਫੋਨ ਖੋ ਕੇ ਫਰਾਰ ਹੋ ਜਾਂਦਾ ਹੈ। ਤੇ ਜਦੋਂ ਗੋਰੇ ਦੇ ਵੱਲੋਂ ਪੰਜਾਬ ਪੁਲਿਸ ਦੀ ਮਦਦ ਮੰਗੀ ਗਈ ਤਾਂ ਇਸ ਵਿਦੇਸ਼ੀ ਸੈਲਾਨੀ ਦੀ ਮਦਦ ਦੇ ਲਈ ਪੰਜਾਬ ਪੁਲਿਸ ਵੀ ਅੱਗੇ ਆਈ, ਪੱਬਾਂ ਭਾਰ ਹੋਈ ਤੇ ਕੁਝ ਹੀ ਦਿਨਾਂ ਦੇ ਵਿੱਚ ਇਹ ਫੋਨ ਨੂੰ ਇਸ ਗੋਰੇ ਨੂੰ ਵਾਪਸ ਕਰ ਦਿੱਤਾ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਗੋਰੇ ਦੇ ਚਿਹਰੇ ਤੇ ਖੁਸ਼ੀ ਨਜ਼ਰ ਆ ਰਹੀ ਹੈ, ਜੋ ਪੰਜਾਬ ਪੁਲਿਸ ਦਾ ਵਾਰ-ਵਾਰ ਧੰਨਵਾਦ ਕਰ ਰਿਹਾ ਹੈ ਅਤੇ ਕਹਿ ਰਿਹਾ ਕਿ ਮੈਨੂੰ ਬਹੁਤ ਖੁਸ਼ੀ ਹੋਈ ਕਿ ਤੁਸੀਂ ਮੇਰੀ ਮਦਦ ਕੀਤੀ। ਦਰਅਸਲ ਇਸ ਗੋਰੇ ਦਾ ਨਾਮ ਮੈਥਿਊ ਜੌਨ ਹੈ, ਜੋ ਕਿ ਅਧਿਆਪਕ ਹੈ, UK ਦਾ ਰਹਿਣ ਵਾਲਾ ਹੈ, ਜਿਸ ਦਾ ਮੋਬਾਈਲ ਖੋਇਆ ਗਿਆ ਸੀ। ਮੋਬਾਈਲ ਸਨੈਚਿੰਗ ਤੋਂ ਬਾਅਦ ਜਦੋਂ ਇਸਨੇ ਜਾਣਕਾਰੀ ਦਿੱਤੀ ਪੁਲਿਸ ਨੂੰ ਤਾਂ ਪੁਲਿਸ ਨੇ ਕੁਝ ਹੀ ਦਿਨਾਂ ਦੇ ਵਿੱਚ ਇਸ ਨੂੰ ਇਸ ਦਾ ਫੋਨ ਵਾਪਸ ਕਰਵਾ ਦਿੱਤਾ। ਤਾਂ ਪੁਲਿਸ ਕਮਿਸ਼ਨਰ ਦੇ ਵੱਲੋਂ ਵੱਡੀ ਸਫਲਤਾ ਹਾਸਲ ਕੀਤੀ ਗਈ, ਉਸ ਲੁਟੇਰੇ ਨੂੰ ਵੀ ਕਾਬੂ ਕਰ ਲਿਆ ਗਿਆ ਜਿਸ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਤਾਂ ਕਿਸ ਤਰੀਕੇ ਦੇ ਨਾਲ ਗੋਰਾ ਪੰਜਾਬ ਪੁਲਿਸ ਦਾ ਧੰਨਵਾਦ ਕਰ ਰਿਹਾ, ਆਓ ਸੁਣਦੇ ਹਾਂ।
I was walking down the road near the railway. A motorcyclist cycled behind me, snatched the phone out of my hand. I went back to the hotel. The hotel staff at the Park Plaza and the team were very, very helpful. I had an interpreter, a driver that provided me with those. They took me to the police station, and the police were very, very helpful. The CP of Ludhiana, extremely helpful. Incredible service. They provided me with I got a phone call the next day and my phone was returned to me. So I was very thankful, very, very, very glad that my phone was back. So I'm very happy now.
How many persons snatch your mobile?
Just one person. There was only one person on the bike. He ran behind me and he snatched the phone and he shot off. I tried to chase him, but obviously I couldn't catch him.
Have any weapon?
I'm not sure. I couldn't see any weapons, no, I think, because it was just so, it happened very, very quickly. So all I was doing is walking and he just grabbed it and then that was it.
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਮੈਥਿਊ ਜੋਨ ਕਹਿ ਰਹੇ ਨੇ ਕਿ ਉਹ ਕਈ ਵਾਰ ਇੰਡੀਆ ਆ ਚੁੱਕੇ ਨੇ, ਪਰ ਪਹਿਲੀ ਵਾਰ ਉਹਨਾਂ ਦੇ ਨਾਲ ਅਜਿਹੀ ਘਟਨਾ ਵਾਪਰੀ, ਪਰ ਪੰਜਾਬ ਪੁਲਿਸ ਉਹਨਾਂ ਦੀ ਮਦਦ ਦੇ ਲਈ ਆਏ। ਪੰਜਾਬ ਪੁਲਿਸ ਨੇ ਉਹਨਾਂ ਦਾ ਫੋਨ ਉਹਨਾਂ ਨੂੰ ਵਾਪਸ ਦਿੱਤਾ, ਉਹਨਾਂ ਦਾ ਸ਼ੁਕਰ ਗੁਜ਼ਾਰ ਨੇ। ਤੇ ਇਸੇ ਦਰਮਿਆਨ ਇੱਕ ਹੋਰ ਵੀਡੀਓ ਵੀ ਸਾਹਮਣੇ ਆਈ, ਜਿੱਥੇ ਜੋ ਸੀਪੀ ਨੇ ਜਦੋਂ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਮੈਥਿਊ ਜੋਨ ਨੇ, ਤਾਂ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਫੋਨ ਉਹਨਾਂ ਨੂੰ ਵਾਪਸ ਕੀਤਾ ਅਤੇ ਇਸ ਦਰਮਿਆਨ ਮੈਥਿਊ ਜੋਨ ਜਿਸ ਤਰੀਕੇ ਦੇ ਨਾਲ ਸੀਪੀ ਦੇ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਸੀਪੀ ਦੇ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਕਿ ਕਿਸ ਤਰੀਕੇ ਦੇ ਨਾਲ ਉਸ ਲੁਟੇਰੇ ਨੂੰ ਗ੍ਰਿਫਤਾਰ ਕੀਤਾ ਗਿਆ ਟਰੈਪ ਲਗਾ ਕੇ।
Hello.
Hello there, how are you?
Okay, thank you.
So this is a mobile that unfortunately incident happened, and we are delighted, we are happy that we are giving you back your mobile.
Yeah, thank you very much.
How do you feel now?
I feel very, very happy. This mobile means a lot to me. I mean, mobiles can be replaced, but Yeah, the mobile phone had my passport, my visas, everything on it.
The data, I know. Please, have a seat.
So I was very happy that the team at Ludhiana, the police team, helped me so, so much.
Okay.
It's incredible the service they've done. I was very surprised and very impressed with all the team in the police force and yourself And everybody else.
you.
So I'm extremely grateful.
Thank you, buddy, thank you. Basically ਮੈਂ ਆਪਣੇ ਸਾਰੇ ਨਗਰ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਦਾ ਨਾਂ ਮੈਥਿਊ ਜੌਨ ਹੈ। ਇਹ UK ਦੇ ਰਹਿਣ ਵਾਲੇ ਆ ਤੇ 8 ਜਨਵਰੀ ਨੂੰ ਇਹ ਲੁਧਿਆਣਾ ਆਏ ਸੀਗੇ ਘੁੰਮਣ ਫਿਰਨ ਤੇ ਅਨਫੋਰਚੂਨੇਟਲੀ 19 ਤਾਰੀਖ ਨੂੰ, 19 ਜਨਵਰੀ ਨੂੰ ਮਾਡਲ ਗ੍ਰਾਮ ਸਟੇਸ਼ਨ ਦੇ ਉੱਤੇ ਇਹਨਾਂ ਦਾ ਜਿਹੜਾ ਮੋਬਾਈਲ ਫੋਨ ਸੀਗਾ, ਉਹ ਕਿਸੇ ਇੱਕ ਅਣਪਛਾਤੇ ਵਿਅਕਤੀ ਨੇ, ਜਿਹੜਾ ਕਿ ਮੋਟਰਸਾਈਕਲ ਤੇ ਆਏ ਸੀਗਾ, ਇਹ ਉੱਤੇ ਸੈਰ ਕਰ ਰਹੇ ਸੀਗੇ ਸਟੇਸ਼ਨ ਕੋਲੇ ਤੇ ਕਿਸੇ ਨੇ ਸਨੈਚ ਕਰ ਲਿਆ। ਤੇ ਜਦੋਂ ਹੀ ਸਾਡੀ ਟੀਮ ਨੂੰ ਇਤਲਾ ਮਿਲੀ, ਇਮੀਡੀਏਟਲੀ ਅਸੀਂ ਪਰਚਾ ਰਜਿਸਟਰ ਕੀਤਾ, FIR ਕੀਤੀ ਤੇ ਜਿਹੜਾ ਬੰਦਾ ਸੀਗਾ ਉਹ ਅਸੀਂ 21 ਤਾਰੀਖ ਨੂੰ ਅਰੈਸਟ ਕਰ ਲਿਆ। ਬੰਦੇ ਦਾ ਨਾਮ ਸੀਗਾ ਆਕਾਸ਼ ਕੁਮਾਰ ਪੁੱਤਰ ਰਾਜੇਸ਼, ਇਹ ਗੁਰਦੇਵ ਨਗਰ ਦਾ ਰਹਿਣ ਵਾਲਾ ਹੈ ਤੇ ਘਰ ਕੋਲ ਜਦੋਂ ਕਿਤੇ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਉੱਥੋਂ ਸਾਡੀ ਟੀਮ ਨੇ ਰਿਕਵਰ ਕਰ ਲਿਆ। ਮੋਟਰਸਾਈਕਲ ਵੀ ਰਿਕਵਰ ਕਰ ਲਈ ਤੇ ਮੋਬਾਈਲ ਇਹਨਾਂ ਨੂੰ ਅਸੀਂ ਵਾਪਸ ਕਰਤਾ ਤੇ ਇਸ ਗੱਲ ਤੋਂ ਇਹ ਬਹੁਤ ਹੀ ਜ਼ਿਆਦਾ ਖੁਸ਼ ਨੇ ਤੇ ਸਾਡੀ ਪੁਲਿਸ ਦੇ ਜਿਹੜੇ ਮੁਲਾਜ਼ਮ ਜਿਨ੍ਹਾਂ ਨੇ ਚੰਗਾ ਕੰਮ ਕੀਤਾ, ਉਹਨਾਂ ਨੂੰ ਵੀ ਅਸੀਂ ਜਿਹੜੀ ਹੈ ਕਿ ਅਪਰੀਸ਼ੀਏਟ ਕਰ ਰਹੇ ਹਾਂ। ਤੇ ਵੀ ਮੇਰੀ ਲੋਕਾਂ ਨੂੰ ਇਹੀ ਬੇਨਤੀ ਹੈ, ਤੁਸੀਂ ਟਾਈਮਲੀ ਜਿਹੜੀ ਵੀ ਇਨਫੋਰਮੇਸ਼ਨ ਹੈ ਸਾਨੂੰ ਦਿਓ, ਅਸੀਂ ਉੱਤੇ ਵਿਦਇਨ ਨੋ ਟਾਈਮ ਕਾਰਵਾਈ ਕਰਾਂਗੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਦੇ ਹੋਏ ਅੱਗੇ ਜੋ ਵੀ ਹੋਏਗੀ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ।
हमारे पार्क प्लाजा होटल में एक कस्टमर आए थे, मिस्टर मैथ्यू। ये गए थे, क्या नाम है, मॉडल टाउन। वहाँ पे है ना कुछ हादसा हो गया सी, मोबाइल फ़ोन छीन लिए थे बंदों ने कुछ मिलके। तो अपने कोचर मार्केट में जो पंजाब पुलिस है, अपने चौकी इंचार्ज मिस्टर धर्मपाल, उन्होंने क्या नाम है <clears throat> पूरी हेल्प की थी और उन्होंने क्या नाम है ना जो चोर है जिसने मोबाइल फ़ोन छीना था, उन्होंने है ना पकड़ लिया था और पूरी हेल्प की थी और पूरा सहयोग देते हैं। हमारे कस्टमर पार्क प्लाजा होटल के हैं और नहीं आते रहते हैं।
ਘੁੰਮਣ ਵਾਸਤੇ ਆਏ ਸੀ ਇੱਥੇ?
ये टीचर हैं, सबको क्या नाम है टीचिंग देते हैं, पढ़ाते लिखाते हैं अच्छी तरह और आते रहते हैं यहाँ पे।
ਓਕੇ।
ठीक है, thank you.
तो लगता भी आपके पार्क प्लाजा होटल में जब ठहरे हैं तो आपको बड़ी जो है बड़ी जिम्मेवारी जब होगी कि मोबाइल चोरी होने के बाद भी पुलिस को कंप्लेंट दी आपने?
हमारे पार्क प्लाजा होटल में स्टे करते हैं, पूरी हमारी जिम्मेवारी है। कोई भी बात होती है, चाहे कुछ भी होती है, तो हम क्या नाम है पुलिस को ना कंप्लेंट दिए, पूरी हेल्प की है इनकी।
ਤਾਰ ਕਿਹੜੀ ਯਾਰ?
Ludhiana, Ludhiana, police, police. Yeah.
ਉਹ ਹੋਰ ਪੱਤਰਕਾਰਾਂ ਨੇ ਜੇ ਕਰਾ ਲਿਓ ਫਿਰ।
Happy, happy, happy.
खुश है पूरा? ਬੱਲੇ ਬੱਲੇ। ਨਾ ਨਾ ਨਾ।
ਹੁਣ ਹੱਥ ਲੈ ਲੈ ਜੋ ਲੈਣਾ ਸੀ। ਹਾਂ, ਗੁੱਸਾ ਭੰਗੜਾ ਪਵਾ ਲੈ।
ਤਾਰ ਕਿਹੜੀ ਯਾਰ?
Ludhiana, Ludhiana, police, police. Yeah.
ਉਹ ਹੋਰ ਪੱਤਰਕਾਰਾਂ ਨੇ ਜੇ ਕਰਾ ਲਿਓ ਫਿਰ।
Happy, happy, happy.
ਖੁਸ਼ ਹੈ ਪੂਰਾ? ਬੱਲੇ ਬੱਲੇ। ਨਾ ਨਾ ਨਾ।
ਹੁਣ ਹੱਥ ਲੈ ਲੈ ਜੋ ਲੈਣਾ ਸੀ। ਹਾਂ, ਗੁੱਸਾ ਭੰਗੜਾ ਪਵਾ ਲੈ।
ਤਾਰ ਕਿਹੜੀ ਯਾਰ?